ਜਦੋਂ ਆਪਣੇ ਘਰ ਗਏ ਬਾਬਾ ਸਾਵਣ ਮੱਲ ਜੀ, ਆਪਣੀ ਸਤਿਕਾਰਯੋਗ ਮਾਤਾ ਜੀ ਨੂੰ ਸਾਰੀ ਵਾਰਤਾ ਦੱਸੀ ਕਿ ਗੁਰੂ ਜੀ ਮੈਨੂੰ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਭੇਜਣ ਲੱਗੇ ਨੇ ਪਹਾੜਾਂ ਵਿੱਚ, ਜਿੱਥੇ ਬਹੁਤ ਲੱਕੜ ਹੈ, ਤੇ ਮੈਂ ਲੱਕੜ ਲੈਣ ਵਾਸਤੇ ਚੱਲਿਆ, ਕੁਝ ਸਮਾਂ ਲੱਗ ਜਾਏਗਾ। ਮਾਂ ਨੇ ਜਦੋਂ ਇਹ ਗੱਲ ਸੁਣੀ, ਉਹ ਦੌੜ ਆਏ ਸਤਿਗੁਰੂ ਜੀ ਦੇ ਚਰਨਾਂ ਵਿੱਚ ਆਣ ਕੇ ਮੱਥਾ ਟੇਕ ਕੇ ਕਿਹਾ, ਸੱਚੇ ਪਾਤਸ਼ਾਹ ਮੇਰਾ ਇੱਕਾ ਇੱਕ ਪੁੱਤਰ ਹੈ, ਮੈਨੂੰ ਪਤਾ ਲੱਗਾ ਕਿ ਪਹਾੜਾਂ ਵਿੱਚ ਡੈਣਾਂ ਰਹਿੰਦੀਆਂ ਨੇ, ਉਹ ਬੰਦੇ ਦਾ ਕਾਲਜਾ ਕੱਢ ਕੇ ਖਾ ਜਾਂਦੀਆਂ ਨੇ। ਸਤਿਗੁਰੂ ਜੀ ਨੇ ਮਮਤਾ ਵੇਖੀ, ਮਾਂ ਦੀ ਮਮਤਾ ਪੁੱਤਰ ਪ੍ਰਤੀ। ਹਜ਼ੂਰ ਦੇ ਹੱਥ ਵਿੱਚ ਰੁਮਾਲ ਸੀ, ਦੀਨ ਦੁਨੀਆ ਦੇ ਮਾਲਕ ਮਿਹਰਾਂ ਦੇ ਘਰ ਵਿੱਚ ਆ ਗਏ। ਬਾਬੇ ਸਾਵਣ ਮੱਲ ਨੂੰ ਦੇ ਕੇ ਰੁਮਾਲ ਕਹਿੰਦੇ ਕਿ ਜਾਓ, ਰੱਬ ਰਹਿਮ ਰੱਖੇਗਾ, ਤੁਹਾਡੇ ਉੱਤੇ ਗੁਰੂ ਨਾਨਕ ਦੀ ਕਿਰਪਾ ਹੋਏਗੀ, ਤੁਹਾਡੇ ਉੱਤੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਅੰਗ ਸੰਗ ਸਹਾਈ ਹੋਣਗੇ, ਤੁਸੀਂ ਸੇਵਾ ਵਾਸਤੇ ਚੱਲੇ ਹੋ, ਗੁਰੂ ਨਾਨਕ ਸਦਾ ਤੁਹਾਡੀ ਲਾਜ ਰੱਖੇਗਾ।
ਕੀਤੀ ਸੀ ਹਦਾਇਤ ਸਾਨੂੰ ਗੁਰੂ ਹਮਾਰੇ, ਸੌਣ ਮੱਲਾ ਸੁੰਦਰ ਬਣਾਈਏ ਕਮਰੇ, ਸੌਣ ਮੱਲਾ ਸੁੰਦਰ ਬਣਾਈਏ ਕਮਰੇ।
ਓ ਕਰ ਦਈਏ ਦੂਰ ਖੌਫ ਤੇ ਜਵਾਲ ਨੂੰ, ਰੱਬ ਰਹਿਮ ਰੱਖੂ ਲੈ ਜਾ ਤੂੰ ਰਮਾਲ ਨੂੰ, ਰੱਬ ਰਹਿਮ ਰੱਖੂ ਲੈ ਜਾ ਤੂੰ ਰਮਾਲ ਨੂੰ।
ਓ ਕੀਤੀ ਸੀ ਹਦਾਇਤ ਸਾਨੂੰ ਗੁਰੂ ਹਮਾਰੇ, ਸੌਣ ਮੱਲਾ ਸੁੰਦਰ ਬਣਾਈਏ ਕਮਰੇ, ਸੌਣ ਮੱਲਾ ਸੁੰਦਰ ਬਣਾਈਏ ਕਮਰੇ।
ਓ ਕਰ ਦਈਏ ਦੂਰ ਖੌਫ ਤੇ ਜਵਾਲ ਨੂੰ, ਰੱਬ ਰਹਿਮ ਰੱਖੂ ਲੈ ਜਾ ਤੂੰ ਰਮਾਲ ਨੂੰ, ਰੱਬ ਰਹਿਮ ਰੱਖੂ ਲੈ ਜਾ ਤੂੰ ਰਮਾਲ ਨੂੰ।
ਆ ਮੰਡੀ ਵਿੱਚੋਂ ਲੱਕੜਾਂ ਦੇ ਗੱਡੇ ਆਉਣਗੇ, ਮੰਡੀ ਵਿੱਚੋਂ ਲੱਕੜਾਂ ਦੇ ਗੱਡੇ ਆਉਣਗੇ, ਸੁੰਦਰ ਬਾਜ਼ਾਰ ਲੋਕੀ ਮਹਿਲ ਪਾਉਣਗੇ, ਭਈ ਸੁੰਦਰ ਬਾਜ਼ਾਰ ਲੋਕੀ ਮਹਿਲ ਪਾਉਣਗੇ।
ਓ ਆਲੀਸ਼ਾਨ ਬੰਗਲੇ ਹੋ, ਆਲੀਸ਼ਾਨ ਬੰਗਲੇ ਕਰੋ ਕਮਾਲ ਨੂੰ, ਰੱਬ ਰਹਿਮ ਰੱਖੂ ਲੈ ਜਾ ਤੂੰ ਰਮਾਲ ਨੂੰ, ਰੱਬ ਰਹਿਮ ਰੱਖੂ ਲੈ ਜਾ ਤੂੰ ਰਮਾਲ ਨੂੰ।
ਆਓ ਚੁੱਕਣਾ ਸਮਾਜ ਅਸਾਂ ਜਾਤੀ ਵੰਡ ਤੋਂ, ਇਹ ਦੁਨੀਆ ਬਚਾਉਣੀ ਭਰਮ ਪਖੰਡ ਤੋਂ, ਓ ਦੁਨੀਆ ਬਚਾਉਣੀ ਭਰਮ ਪਖੰਡ ਤੋਂ।
ਓ ਬੰਦ ਕਰ ਦੇਣਾ ਕਮਜ਼ੋਰ ਚਾਲ ਨੂੰ, ਰੱਬ ਰਹਿਮ ਰੱਖੂ ਲੈ ਜਾ ਤੂੰ ਰਮਾਲ ਨੂੰ। ਰੱਬ ਰਹਿਮ ਰੱਖੂ ਲੈ ਜਾ ਤੂੰ ਰਮਾਲ ਨੂੰ।
ਪ੍ਰੇਮ ਸੰਗ ਲੋਕ ਭਰਨੇ ਗਿਆਨ ਮੇ, ਨਾਨਕ ਦਾ ਨੂਰ ਫੈਲੂਗਾ ਜਹਾਨ ਮੇ। ਗੁਰੂ ਨਾਨਕ ਦਾ ਨੂਰ ਫੈਲੂਗਾ ਜਹਾਨ ਮੇ।
ਓ ਕਰਨਾ ਅਮੀਰ ਹੋ, ਕਰਨਾ ਅਮੀਰ ਖਿਆਲ ਦੇ ਕੰਗਾਲ ਨੂੰ, ਰੱਬ ਰਹਿਮ ਰੱਖੂ ਲੈ ਜਾ ਤੂੰ ਰਮਾਲ ਨੂੰ। ਰੱਬ ਰਹਿਮ ਰੱਖੂ ਲੈ ਜਾ ਤੂੰ ਰਮਾਲ ਨੂੰ।
ਆਓ ਖੁੱਲੇ ਹਵਾ ਦਾ ਕਮਰੇ ਸੌਣਗੇ, ਖੁੱਲੇ ਹਵਾਦਾਰ ਕਮਰੇ ਸੌਣਗੇ, ਸੇਵਾਦਾਰ ਜਿਸ ਥਾਂ ਆਰਾਮ ਪਾਉਣਗੇ, ਭਈ ਸੇਵਾਦਾਰ ਜਿਸ ਥਾਂ ਆਰਾਮ ਪਾਉਣਗੇ।
ਪੰਨੂਗੇ ਨਾ ਓ ਹੋ, ਪੰਨੂਗੀ ਨਾ ਹੱਡ ਠੰਡ ਦੀ ਸਿਆਲ ਨੂੰ, ਰੱਬ ਰਹਿਮ ਰੱਖੂ ਲੈ ਲਾ ਤੂੰ ਰਮਾਲ ਨੂੰ। ਰੱਬ ਰਹਿਮ ਰੱਖੂ ਲੈ ਲਾ ਤੂੰ ਰਮਾਲ ਨੂੰ।
ਆਓ ਕੁੱਲੂ ਅਤੇ ਕਾਂਗੜਾ ਜੰਗਲ ਵੱਧ ਹੈ, ਆਓ ਜੰਗਲ ਵੱਧ ਹੈ, ਆਓ ਕੁੱਲੂ ਅਤੇ ਕਾਂਗੜਾ ਜੰਗਲ ਵੱਧ ਹੈ, ਝੀਲਾਂ ਤੇ ਬਿਆਰ ਕੈਲ ਵੱਡੇ ਕੱਦ ਹੈ, ਆਓ ਝੀਲਾਂ ਤੇ ਬਿਆਰ ਕੈਲ ਵੱਡੇ ਕੱਦ ਹੈ।
ਓ ਵਹਿਮਾਂ ਵਿੱਚ ਪਾ ਲੈ ਹੋ, ਵਹਿਮਾਂ ਵਿੱਚ ਪਾ ਲੈ ਗਲਤ ਖਿਆਲ ਨੂੰ, ਰੱਬ ਰਹਿਮ ਰੱਖੂ ਲੈ ਜਾ ਤੂੰ ਰਮਾਲ ਨੂੰ। ਰੱਬ ਰਹਿਮ ਰੱਖੂ ਲੈ ਜਾ ਤੂੰ ਰਮਾਲ ਨੂੰ।
ਆ ਰਾਜਾ ਹਰੀਪੁਰ ਦੇਵੀ ਦਾ ਪੁਜਾਰੀ ਹੈ, ਰਾਜਾ ਹਰੀਪੁਰ ਦੇਵੀ ਦਾ ਪੁਜਾਰੀ ਹੈ, ਡਾਂਗ ਨਾ ਡਾਂਗ ਨਾ ਰਖਾਵੰਦਾ ਵਰਤ ਭਾਰੀ ਹੈ। ਓ ਡਾਂਗ ਨਾ ਰਖਾਵੰਦਾ ਵਰਤ ਭਾਰੀ ਹੈ।
ਓ ਬੈਂਕਾ ਦੁੱਖ ਕਾਤੋਂ ਆਉਣ ਹੋ, ਬੈਂਕਾ ਦੁੱਖ ਕਾਤੋਂ ਆਉਣ ਸਾਡੇ ਲਾਲ ਨੂੰ, ਰੱਬ ਰਹਿਮ ਰੱਖੂ ਲੈ ਜਾ ਤੂੰ ਰਮਾਲ ਨੂੰ, ਰੱਬ ਰਹਿਮ ਰੱਖੂ ਲੈ ਜਾ ਤੂੰ ਰਮਾਲ ਨੂੰ।
ਕੱਲ ਹੀ ਸਵੇਰੇ ਇੱਥੋਂ ਪੈਣਾ ਚੱਲ ਤੂੰ, ਸਿੱਖੀ ਨੂੰ ਬਚਾਉਣਾ ਨਾਲੇ ਸੋਹਣ ਮੱਲ ਤੂੰ। ਆ ਸਿੱਖੀ ਨੂੰ ਬਚਾਉਣਾ ਨਾਲੇ ਸੋਹਣ ਮੱਲ ਤੂੰ।
ਓ ਆਰੇ ਤੇ ਕੁਹਾੜੇ ਲੈ ਕੇ ਜਾਣਾ ਨਾਲ ਨੂੰ,
ਰੱਬ ਰਹਿਮ ਰੱਖੂ ਲੈ ਜਾ ਤੂੰ ਰੁਮਾਲ ਨੂੰ, ਰੱਬ ਰਹਿਮ ਰੱਖੂ ਲੈ ਜਾ ਤੂੰ ਰੁਮਾਲ ਨੂੰ।
ਲੈ ਜਾ ਤੂੰ ਰਮਾਲ ਨੂੰ, ਲੈ ਜਾ।
ਹੋ।